ਲਵ ਕੁਸ਼ ਵੇਦੀ ਸੋਢੀ ਵੀਰ, ਦੁਨੀਆ ਮੇ ਅਵਤਾਰ ਨਿਆਰੇ। ਅਜ਼ਰ ਅਮਰ ਹਰ ਮੂਰਤਾ, ਇਕ ਸੂਰਜ ਇਕ ਚੰਦ। ਬਲ ਬਖਸ਼ੇ ਉਣ ਆਪਣੇ ਰਿਸ਼ੀ ਬ੍ਰਹਮਾਨੰਦ। ਨਾਨਕ ਕੁਸ਼ੂ ਲਹੂ ਗੋਵਿੰਦ, ਵਸਾਏ ਲਾਹੌਰ ਕਸੂਰ। ਤੀਨ ਪਵਨ ਵਿੱਚ ਚਮਕਦੇ ਸਰਬ ਕਲਾ ਭਰਪੂਰ। ਕਲੂ ਕਾਲ ਵਿੱਚ ਪ੍ਰਗਟੇ, ਦੇਹ ਜ਼ੁਲਮ ਦਾ ਧੁੰਦੂਕਾਰ। ਡੁੱਬਦਾ ਜਗਤ ਬਚਾ ਲਿਆ, ਗੁਰੂ ਗੋਬਿੰਦ ਤਨ ਮਨ ਵਾਰੋ। ਵਾਹੋ ਵਾਹ ਜਗ ਰਚ ਲਿਆ, ਲੀਲਾ ਬੜੀ ਕਮਾਲ। ਸੁਰਗ ਮੰਡਲ ਵਿੱਚ ਜਾ ਵਸੇ, ਜੋ ਰਤੜੇ ਤੁਧ ਨਾਲ। ਖਾਲਸ ਤੇਰਾ ਨੂਰ ਹੈ, ਮਹਾਰਿਸ਼ੀ ਭਗਵੰਤ। ਕਿੰਨਰਾ ਮੁਣ ਸਪੂਦੇ, ਸਾਧੂ ਸੰਤ ਮਹੰਤ। ਗਿਆਨ ਨਾਥ ਜਪ ਉਧਰੇ, ਸਤਿਗੁਰੂ ਜੀ ਕਾ ਨਾਮ। ਜਗਤ ਪਿਤਾ ਗੁਰੂ ਵਾਲਮੀਕ, ਸਿਮਰ ਸੁਭਾ ਤੇ ਸ਼ਾਮ।